ਸੀਕਾਮੂਸ ਤੋਂ ਫੁੱਲ ਕਰਕੇ ਤੁਰਿਆ ਸੀਗਾ ਤੇ ਹਾਲੇ ਮੈਂ 10 ਮਾਈਲ ਹਿੱਲ ਹੀ ਆਇਆ ਸੀਗਾ। ਮਤਲਬ ਕਿ ਵੱਧ ਤੋਂ ਵੱਧ 150 ਉਹ ਤੇ 200-250 ਕਿਲੋਮੀਟਰ ਆਇਆ ਸੀਗਾ ਤੇ coolant ਲੈਵਲ ਇੰਨਾ ਕੁ ਜ਼ਿਆਦਾ ਘਟ ਗਿਆ ਤੇ ਟਰਬੋ ਵੀ ਸਲੋ ਹੋ ਗਿਆ ਸੀਗਾ, ਜਿਹਦਾ ਕਰਕੇ ਪਾਵਰ ਨਹੀਂ ਸੀ ਫੜਦਾ ਪਿਆ। ਤੇ ਜਿੰਨਾ ਕੁ ਮੇਰੇ ਕੋਲ ਸੀਗਾ, ਓਨਾ ਕੁ ਮੈਂ coolant ਪਾ ਤਾ। ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਚੱਕਰ ਕੀ ਪੈ ਗਿਆ, ਸਾਰਾ ਹੀ ਲੀਕ ਹੋ ਗਿਆ ਸੀਗਾ। ਸਾਰਾ ਤਾਂ ਨਹੀਂ ਕਹਿ ਸਕਦੇ, ਮਤਲਬ ਕਿ ਮੈਂ ਫੋਟੋ ਪਾਉਣਾ ਉਹਦੇ ਵਿੱਚ, ਤੁਸੀਂ ਦੇਖ ਲਿਓ ਵੀ ਕਿੰਨਾ ਕੁ ਜ਼ਿਆਦਾ ਲੀਕ ਹੋ ਗਿਆ ਸੀਗਾ। ਸੀਕਾਮੂਸ ਤੋਂ ਮੈਂ ਤਕਰੀਬਨ ਫੁੱਲ ਕਰਕੇ ਤੁਰਿਆ ਸੀਗਾ ਤੇ ਹਾਲੇ ਮੈਂ 10 ਮਾਈਲ ਹਿੱਲ ਤੇ ਖੜਾ ਸੀਗਾ ਆ ਕੇ, ਤੇ ਇੱਥੇ ਆ ਕੇ ਦੇਖਿਆ ਤੇ coolant ਦਾ ਲੈਵਲ ਇੰਨਾ ਹੋ ਗਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਜਿੰਨਾ ਕੁ ਮੇਰੇ ਕੋਲ ਹੈਗਾ ਸੀਗਾ ਮੈਂ ਚੱਕ ਕੇ ਪਾ ਤਾ। ਫਿਰ ਜਦੋਂ ਕੋਈ ਨਹੀਂ ਨਾ ਰਾਹ ਦਿਖਿਆ, ਫਿਰ ਵੀਰੇ ਦਾ ਫਿਰ ਆਪਾਂ ਨੂੰ ਆਹ ਕੰਮ ਆਇਆ। ਇਸੇ ਕਰਕੇ ਮੈਂ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਇਹ ਕਿਹਾ ਸੀਗਾ ਵੀ ਵੀਰੇ ਵੀ ਰੇਡੀਓ ਜ਼ਰੂਰ ਲਵਾਓ, ਕਿਉਂਕਿ ਇਹ ਬਹੁਤ ਜ਼ਿਆਦਾ ਕੰਮ ਆਉਂਦਾ। ਮੈਂ ਇੱਕ ਵਾਰੀ ਬਸ ਅਨਾਉਂਸਮੈਂਟ ਕੀਤੀ ਵਿੱਚ, ਇੱਕ ਵਾਰੀ ਕਿਹਾ ਵੀ ਮੈਨੂੰ coolant ਦੀ ਲੋੜ ਆ, ਵੀ ਜਿਹੜਾ ਵੀ ਮੇਰਾ ਵੀਰ ਆਉਂਦਾ ਪਿਆ, ਜੇ ਕਿਸੇ ਕੋਲ ਐਕਸਟਰਾ ਜੱਗ ਹੈਗਾ ਤੇ ਪਲੀਜ਼ ਮੈਨੂੰ ਦੇ ਜਾਓ। ਤੇ 1 ਮਿੰਟ ਵੀ ਬਹੁਤ ਜ਼ਿਆਦਾ ਆ, ਠੀਕ ਆ। ਉਸੇ ਵੇਲੇ ਮੈਨੂੰ ਰਿਪਲਾਈ ਆਇਆ, "ਵੀਰੇ ਕਿਹੜੇ ਪਾਸੇ ਖੜੇ ਹੋ?" ਮੈਂ ਕਿਹਾ, "ਵੀਰੇ ਮੈਂ ਕੈਲਗਰੀ ਜਾਨਾ ਪਿਆ।" ਠੀਕ ਆ, ਕੈਲਗਰੀ ਜਾਨਾ ਪਿਆ ਤੇ ਉਸੇ ਵੇਲੇ ਟਰੱਕ ਆ ਕੇ ਇੱਥੇ ਖੜਾ ਹੋ ਗਿਆ। ਮੈਂ ਨਾ ਵਲੌਗ ਬਣਾਉਂਦਾ ਆ। ਅੱਛਾ। ਤੇ ਆਹ ਵੀਰੇ ਨੇ ਮੇਰੀ ਹੈਲਪ ਕੀਤੀ, ਮੈਨੂੰ coolant ਦੀ ਬਹੁਤ ਲੋੜ ਸੀਗੀ। Thank you ਵੀਰੇ, ਮੇਰੇ ਫੇਸਬੁੱਕ ਤੇ ਦੇਖ ਲਿਓ ਵੀਡੀਓ, ਠੀਕ ਆ? ਓਕੇ। ਸਰ ਗਿਆ ਆਪਣਾ, ਵੀਰੇ ਨੇ ਹੈਲਪ ਕਰ ਦਿੱਤੀ। ਤੇ ਵੀਰੇ ਦਾ ਨਾਮ ਸੀਗਾ ਦਲਜੀਤ। ਦਲਜੀਤ ਨੇ ਦਿਲ ਜਿੱਤ ਲਿਆ ਅੱਜ। ਕਿਆ ਬਾਤ ਹੈ ਜੀ। ਭਰਾ, ਪ੍ਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ, ਤੂੰ ਮੇਰਾ ਟਾਈਮ ਵੀ ਸਾਰ ਦਿੱਤਾ ਤੇ ਪੈਸਾ ਵੀ ਕੋਈ ਨਹੀਂ ਮੇਰੇ ਤੋਂ ਲੈ ਕੇ ਗਿਆ। Thank you so much bro. ਮੇਰਾ ਤਕਰੀਬਨ ਇੰਨਾ ਘੰਟਾ ਸੀਗਾ ਤੇ ਬਾਈ coolant ਵੀ ਦੇ ਕੇ ਗਿਆ। ਇਸੇ ਕਰਕੇ ਸਾਰੇ ਕਹਿੰਦੇ ਆ ਵੀ ਜੇ ਤੁਸੀਂ ਅੱਜ ਕਿਸੇ ਦੀ ਮਦਦ ਕਰੋਗੇ ਤਾਂ ਕੱਲ੍ਹ ਨੂੰ ਕੋਈ ਤੁਹਾਡੀ ਮਦਦ ਕਰ ਸਕਦਾ, ਠੀਕ ਆ। ਜੇ ਤੁਸੀਂ ਅੱਜ ਕਿਸੇ ਦੇ ਰਾਹ ਦਾ ਕੰਡਾ ਚੁੱਕੋਗੇ ਤੇ ਪਰਮਾਤਮਾ ਤੁਹਾਡੇ ਰਾਹ ਦੇ ਕੰਡੇ ਜਿੰਨੇ ਆ ਉਹ ਸਾਰੇ ਊਂਘਦਾ ਹੀ ਜਾਂਦਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ, ਠੀਕ ਹੈ। ਤੇ ਇਹ ਵਾਲੀ ਜਿਹੜੀ ਮੇਰੀ ਵੀਡੀਓ ਆ ਦਲਜੀਤ ਤੱਕ ਜ਼ਰੂਰ ਪਹੁੰਚਾ ਦਿਓ। ਕਾਹਲੀ ਕਾਹਲੀ ਦੇ ਵਿੱਚ ਉਹਨੇ ਮੈਨੂੰ ਆਪਣੀ ਆਈਡੀ ਤਾਂ ਜ਼ਰੂਰ ਦੱਸੀ ਸੀਗੀ, ਪਰ ਮੇਰੇ ਦਿਮਾਗ ਵਿੱਚੋਂ ਨਿਕਲ ਗਈ। ਤੇ ਬਾਕੀ ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਵੀਰਾ ਵੀ ਕੈਲਗਰੀ ਤੋਂ ਆ ਜਾਂ BC ਤੋਂ ਆ, ਪਰ ਉਹ ਮੇਬੀ ਸ਼ਾਇਦ 888 ਦੇ ਵਿੱਚ ਕੰਮ ਕਰਦਾ। ਤੇ ਮੇਰੀ ਇਹ ਵੀਡੀਓ 888 ਤੱਕ ਪਹੁੰਚਾ ਦਿਓ ਤੇ ਉਹ ਵੀਰ ਤੱਕ ਪਹੁੰਚ ਜਾਵੇ, ਬਸ ਇੰਨਾ ਹੀ ਬਹੁਤ ਆ। Thank you so much.